ਸਾਡਾ ਸਾਰਾ ਹਲਕਾ ਬਰਬਾਦ ਹੋ ਗਿਆ ਜੀ।
ਜੀ।
ਕੋਈ ਸੜਕ ਹਲਕੇ ਦੀ ਬਚੀ ਨਹੀਂ, ਇੱਕ ਇਹੀ ਸੜਕ ਹੈ ਜਿੱਥੋਂ ਓਵਰ ਟ੍ਰੈਫਿਕ ਚੱਲ ਰਹੀ ਹੈ, ਕਿਉਂਕਿ ਸੜਕਾਂ ਦੇ ਵੀ ਨਿਯਮ ਨੇ ਜੀ, ਸਮਰੱਥਾ ਹੈਗਾ, ਉਹ ਸਮਰੱਥਾ ਤੋਂ ਵੱਧ ਵਜਨ ਦੇ ਟਿੱਪਰ, ਬੱਸਾਂ, ਰੋਡਵੇਜ, ਸਾਰੀ ਆਲ ਟ੍ਰੈਫਿਕ ਜਿਹੜੀ ਹਰਿਆਣਾ ਪੰਜਾਬ ਵਾਲੀ, ਉਹ ਇੱਥੋਂ ਹੀ ਚੱਲ ਰਹੀ ਹੈ। ਤਾਂ ਅਸੀਂ ਬੇਨਤੀ ਕੀਤੀ ਸੀ ਵੀ ਸਾਈਡ ਤੋਂ ਵੰਡ ਕੇ ਟ੍ਰੈਫਿਕ ਕੱਢੋ, ਤਾਂ ਜਿਹੜੇ ਟੁੱਟ ਭੱਜ ਹੈ ਜਾਂ ਜਿਹੜੇ ਬੰਦੇ ਦੇ ਐਕਸੀਡੈਂਟ ਹੋ ਜਾਂਦੇ, ਕਿਸੇ ਦੀ ਮਦਦ ਲਈ ਥੋੜ੍ਹਾ ਬਹੁਤਾ ਸਹਾਰਾ ਲਾ ਦਾਂਗੇ। ਪਰ ਸਰਕਾਰ ਨੇ ਉਲਟਾ ਸਾਡੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਮਤਲਬ ਇਹ ਕਹਿਣਾ ਚਾਹੀਦਾ ਸੀ ਵੀ ਹਾਂ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਸਾਨੂੰ ਸ਼ਾਬਾਸ਼ ਇਹ ਮਿਲੀ ਹੈ ਵੀ ਸਾਡੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਲੋਕਾਂ ਨੂੰ ਬਚਾਇਆ ਜਾ ਸਕੇ। ਲੋਕਾਂ ਨੇ ਟਿਊਸ਼ਨਾਂ ਤੇ ਬੱਚੇ ਭੇਜਣੇ ਬੰਦ ਕਰਤੇ। ਜਿਹੜੇ ghanaur ਜਾਂਦੇ ਸੀ ਬੱਚੇ ਬੰਦ ਨੇ, ਜਿਹੜੇ ਇੱਧਰ ਜਾਂਦੇ ਸੀ ਛੋਟੇ ਬੱਚੇ ਸਾਰੇ ਬੰਦ ਬੈਠੇ, ਘਰੇ ਬੈਠੇ ਨੇ, ਜਿਹੜਾ ਕਿ ਸਾਡੇ ਤੇ ਬਹੁਤ ਮਾੜਾ ਅਸਰ ਪੈ ਰਿਹਾ ਇੱਥੇ ਟ੍ਰੈਫਿਕ ਦਾ।
ਹਾਂਜੀ ਹਾਂਜੀ।
ਕਿਉਂਕਿ ਸਰਕਾਰ ਨੇ, ਹਰਿਆਣਾ ਗੌਰਮੈਂਟ ਨੇ ਉੱਥੇ ਕਿਸਾਨ ਯੂਨੀਅਨ ਦਾ ਧਰਨਾ ਲੱਗਿਆ, ਉੱਥੇ ਵੀ ਗਏ ਸੀ, ਉਹਨਾਂ ਨੂੰ ਕਿਹਾ ਵੀ ਰਸਤਾ ਖੋਲ੍ਹ ਦਿਓ, ਕੋਈ ਨਹੀਂ ਖੋਲ੍ਹ ਰਿਹਾ। ਤੇ ਹਰਿਆਣਾ ਰੋਡਵੇ ਦੀ ਬੱਸ ਹੀ ਅੱਜ ਮਾਰ ਕੇ ਗਈ ਹੈ, ਉਹ ਰੁਕੀ ਵੀ ਨਹੀਂ ਹੈਗੀ, ਪਰ ਨੰਬਰ ਨੋਟ ਹੈ ਉਹਦਾ।
ਜੀ।
ਹਰਿਆਣਾ ਰੋਡਵੇ ਦੀ ਬੱਸ ਹੁਣ ਵੀ ਖੜੀ ਹੈ ਪਿੱਛੇ, ਇਹਨਾਂ ਨੂੰ ਵੀ ਪਤਾ ਸਾਰੀ ਗੱਲ ਦਾ। ਅਸੀਂ ਤਾਂ ਇਨਸਾਫ ਮੰਗਦੇ ਹਾਂ, ਇਲਾਕੇ ਲਈ ਮੰਗਦੇ ਹਾਂ ਕਿ ਇਲਾਕੇ ਦਾ ਭਲਾ ਹੋਣਾ ਚਾਹੀਦਾ, ਲੋਕਾਂ ਦੇ ਬੱਚੇ ਤਾਂ ਲੋਕ ਸੁਰੱਖਿਅਤ ਹੋਣੇ ਚਾਹੀਦੇ ਨੇ ਸਾਡੇ ਇਲਾਕੇ ਦੇ।
ਜੀ ਜੀ। ਹਾਂਜੀ।
ਅਸੀਂ ਇਲਾਕੇ ਲਈ ਕਰ ਰਹੇ ਹਾਂ, ਨਾ ਕਿ ਸਾਨੂੰ ਕੋਈ ਆਪਣਾ ਲਾਲਚ ਨਹੀਂ ਆ ਜਿਹੜਾ ਪਰਚੇ ਪੁਰਚੇ ਦਾ ਕੋਈ। ਪਰ ਇਹ ਬਹੁਤ ਮਾੜੀ ਗੱਲ ਹੈ ਵੀ ਸਰਕਾਰਾਂ ਇਹਦੇ ਬਾਰੇ ਸੋਚਦੀਆਂ ਕਿਉਂ ਨਹੀਂ ਹੈਗੀਆਂ।
ਜੀ ਠੀਕ ਹੈ।
ਠੀਕ ਹੈ, ਸਰਕਾਰਾਂ ਆਪਣੇ ਆਪਣੇ ਪਰਿਵਾਰਾਂ ਨੂੰ ਉੱਚਾ ਕਰਨ ਲਈ ਤਾਂ ਸਾਰਾ ਕੁਝ ਕਰਦੀਆਂ ਨੇ, ਆਪਣੇ ਰਿਸ਼ਤੇਦਾਰਾਂ ਨੂੰ ਉੱਚਾ ਕਰਨ ਲਈ ਬਹੁਤ ਕੁਝ ਕਰਦੀਆਂ ਨੇ, ਪਰ ਆਹ ਗਰੀਬਾਂ ਦਾ ਕੌਣ ਹੈ ਜਿਨ੍ਹਾਂ ਦੀ ਗਰੀਬਾਂ ਤੋਂ ਲੋਕ ਸ਼ਕਤੀ ਲੈ ਕੇ ਅਸੀਂ ਚੁਣੇ ਜਾਂਦੇ ਹਾਂ, ਚੁਣਨ ਤੋਂ ਬਾਅਦ ਅਸੀਂ ਭੁੱਲ ਜਾਂਦੇ ਹਾਂ ਵੀ ਸਾਨੂੰ ਕਿਸੇ ਨੇ ਭੇਜਿਆ। ਉਹ ਸ਼ਕਤੀ ਨੂੰ ਅਸੀਂ ਆਪਣੇ ਪਰਿਵਾਰ ਲਈ ਵਰਤ ਰਹੇ ਹਾਂ, ਨਾ ਕਿ ਇਲਾਕੇ ਲਈ। ਇਲਾਕੇ ਦਾ ਬੇੜਾ ਗਰਕ ਹੋ ਗਿਆ, ਇਲਾਕਾ ਤਰਾਹ ਤਰਾਹ ਕਰ ਰਿਹਾ ਹੈ, ghanaur ਹਲਕਾ ਤਰਾਹ ਤਰਾਹ ਕਰ ਰਿਹਾ ਹੈ। ghanaur ਇਲਾਕਾ ਇੱਥੋਂ ਲੈ ਲਓ, ਇੱਥੋਂ ਲੈ ਕੇ ਉਹ ਸ਼ੰਭੂ ਤੱਕ ਕੋਈ ਸੜਕ ਵੀ ਬਚੀ ਨਹੀਂ ਹੈਗੀ, ਪੁਲ ਸਾਰੇ ਡੈਮੇਜ ਹੋ ਗਏ ਨੇ। ਜੇ ਕੋਈ ਬੰਦਾ ਆਵਾਜ਼ ਚੱਕਦਾ, ਉਹਦੀ ਆਵਾਜ਼ ਨੂੰ ਦਬਾਉਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਤੁਹਾਡੇ ਖਿਲਾਫ ਝੂਠੇ ਮੁਕੱਦਮੇ ਦਰਜ ਕੀਤੇ ਜਾਣਗੇ, ਤੁਹਾਡੇ ਪਰਿਵਾਰ ਦੇ ਖਿਲਾਫ ਕੀਤੇ ਜਾਣਗੇ। ਬੜੀਆਂ ਬਲਾਈਂਡ FIRਆਂ ਨੇ, ਜਿੱਥੇ 302 ਦੀਆਂ ਵੀ ਨੇ, NDPS ਦੀਆਂ ਵੀ ਨੇ। ਕਹਿੰਦਾ ਇੱਦਾਂ ਕਿ ਗੈਂਗਸਟਰ ਫੜਨੇ ਆ ਅਸੀਂ, ਉਹਨਾਂ ਨੂੰ ਕਹਿ ਦਾਂਗੇ ਵੀ ਤੁਸੀਂ ਨਾਂ ਲੈ ਦਿਓ ਇਹਨਾਂ ਦਾ, ਇੱਥੋਂ ਤੱਕ ਥ੍ਰੈਟ ਕੀਤਾ ਜਾਂਦਾ। ਪਰ ਅਸੀਂ ਡਰਨ ਵਾਲੇ ਨਹੀਂ, ਅਸੀਂ ਚੱਲਦੇ ਰਹਾਂਗੇ। ਲੋਕਾਂ ਦੇ ਲਈ ਸਾਡੀ ਜਾਨ ਵੀ ਜਾਂਦੀ ਹੈ ਜਦੋਂ ਮਰਜ਼ੀ।
ਸਰਪੰਚ ਸਾਹਿਬ, ਜਿਹੜੀ ਤੁਹਾਡੇ ਤੇ ਵੀ ਹੁਣ ਕਾਰਵਾਈ ਕੀਤੀ ਗਈ ਹੈ, ਇਹ ਵੀ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ?
ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ, ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਹੈ, ਕਿਉਂਕਿ ਇਹ ਤਾਂ ਬਣਦੀ ਨਹੀਂ।
ਹਾਂਜੀ।
ਜਦੋਂ ਆਪਾਂ ਕੋਈ ਮੰਨਦੇ ਹਾਂ, ਕੋਈ ਮੂਵੀ ਆ ਗਈ, ਇਹ ਆ ਗਈ, ਉਹ ਆਪਾਂ ਪੁਲਿਸ ਨੂੰ ਦਿਖਾਉਂਦੇ ਹਾਂ, ਉਹ ਕਹਿੰਦੇ ਜੇ ਸਾਨੂੰ ਕੋਈ ਬਿਆਨ ਦੇਗਾ ਅਸੀਂ ਕਰਾਂਗੇ, ਵੀ ਸਾਨੂੰ ਕੋਈ ਕਹੇਗਾ। ਇਹ ਤਾਂ ਕਿਸੇ ਨੇ ਕਿਹਾ ਨਹੀਂ, ਕੋਈ ਕਹਾਇਆ ਨਹੀਂ, ਨਾ ਹੀ ਅਸੀਂ ਕਿਸੇ ਨਾਲ ਜ਼ਬਰਦਸਤੀ ਕੀਤੀ ਹੈ।
ਠੀਕ ਹੈ ਜੀ।
ਆਹ ਤਾਂ ਲੋਕਾਂ ਦੇ ਇਨਸਾਫ, ਲੋਕਾਂ ਲਈ ਮੰਗ ਕੀਤੀ ਸੀ, ਉਹੀ ਅੱਜ ਹੋ ਗਿਆ। ਜਿਹੜੇ ਪਹਿਲਾਂ ਗੱਲਾਂ ਕੀਤੀਆਂ ਸੀ ਵੀ ਮੰਡੌਲੀ ਵਾਲਾ, ਮਿੱਤਲ ਡੈਰੀ ਵਾਲਿਆਂ ਦਾ, ਮਜੌਲੀ ਦਾ ਮੁੰਡਾ ਮਰ ਗਿਆ, ਦੋਧੀ ਸਰਾਲੇ ਦੇ ਮਰ ਗਏ ਨੇ, ਰਾਮਪੁਰ ਦੇ ਮਰ ਗਏ, ਅਨੇਕਾਂ ਹੀ ਮੌਤਾਂ ਹੋ ਚੁੱਕੀਆਂ ਨੇ ਜਿਹੜੀਆਂ ਕਿ ਬਿਨਾਂ ਵਜ੍ਹਾ ਹੋਈਆਂ, ਸਿਰਫ ਟ੍ਰੈਫਿਕ ਦੀ ਵਜ੍ਹਾ ਤੋਂ ਹੋਈਆਂ ਨੇ।
ਠੀਕ ਹੈ। ਠੀਕ ਹੈ ਜੀ।
ਕੁਦਰਤੀ ਮੌਤ ਨਹੀਂ ਕਹਿ ਸਕਦੀ, ਡੰਗਰ ਵੀ ਮਰ ਚੁੱਕੇ ਨੇ, ਪਸ਼ੂ ਕਾਫੀ ਮਰ ਚੁੱਕੇ ਨੇ, ਪਰ ਕੁਛ ਨਹੀਂ ਸੋਚਿਆ ਜਾ ਰਿਹਾ।
ਟ੍ਰੈਫਿਕ ਦੀ ਵਜ੍ਹਾ।
ਆਪਣੇ ਕੰਮਾਂ ਕਾਰਾਂ 'ਚ ਵਿਅਸਤ ਨੇ, ਲੋਕਾਂ ਬਾਰੇ ਕੋਈ ਨਹੀਂ ਸੋਚ ਰਿਹਾ।
ਠੀਕ।
ਜਦੋਂ ਕਿ ਮੈਂ ਬੇਨਤੀ ਕਰਦਾ ਸਰਕਾਰ ਨੂੰ, ਅਪੀਲ ਕਰਦਾ ਪੁਰਜੋਰ ਅਪੀਲ ਕਰਦਾ ਵੀ ਸਰਕਾਰ ਇੱਧਰ ਧਿਆਨ ਦੇ, ਉਹ ਰਸਤੇ ਨੂੰ ਖੋਲੇ, ਉਹ ਪੰਜਾਬ 'ਚ ਹੀ ਹੈ। ਪੰਜਾਬ ਸਾਡਾ ਸੋਨੀਪਤ ਤੱਕ ਹੈ, ਪਾਣੀਪਤ ਤੱਕ ਹੈ। ਇਹ ਕਹਿ ਕੇ ਕਹਿ ਦੇਣ ਸਾਡਾ ਪੰਜਾਬ, ਸਾਡਾ ਪੰਜਾਬ, ਸਰਕਾਰ ਚਾਹੇ ਤਾਂ ਕਿਆ ਨਹੀਂ ਕਰ ਸਕਦੀ ਜੀ।
ਠੀਕ ਹੈ ਜੀ।
ਸਰਕਾਰ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਜੇ
ਕਿ ਸਰਕਾਰ ਇੱਕ ਝੂਠੇ ਪਰਚੇ ਦਰਜ ਕਰਨ ਤੇ ਲੱਗੀ ਰਹੇਗੀ ਵੀ ਝੂਠਾ ਪਰਚਾ ਕਰ ਦੋ, ਇਹ ਸਾਡੇ ਮੂਹਰੇ ਬੋਲਦਾ ਹੈ, ਇਹ ਨਾ ਬੋਲੇ।
ਤਾਂ।